ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਨਾ ਕਾਂਗੜ ਵਿੱਚ ਬੈਠੇ ਐ ਤੇ ਕੋਲੇ ਨੂਰੇ ਮਾਹੀ ਨੂੰ ਸੱਦ ਕੇ ਕਹਿਣ ਲੱਗੇ ਐ, ਨੂਰਿਆ, ਜਾ ਸਰਹੰਦ ਜਾ ਕੇ ਪਤਾ ਕਰਕੇ ਆ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦਾ ਕੀ ਹਾਲ ਹੈ, ਕਿਵੇਂ ਬੀਤੀ ਉਹਨਾਂ ਦੇ ਨਾਲ। ਜਦੋਂ ਨੂਰਾ ਚਲਿਆ ਗਿਆ ਸਰਹੰਦ ਵਿੱਚ, ਜਾ ਕੇ ਪਤਾ ਸ਼ਤਾ ਕੀਤਾ, ਸਾਰੀ ਗੱਲਬਾਤ ਸੁਣ ਕੇ ਵਾਪਸ ਆਇਆ ਤੇ ਨੂਰੇ ਦੀਆਂ ਅੱਖਾਂ ਵਿੱਚ ਹੰਝੂ ਵੇਖ ਕੇ ਸਤਿਗੁਰੂ ਪਾਤਸ਼ਾਹ ਕਹਿੰਦੇ, ਕੋਈ ਨਹੀਂ, ਅਕਾਲ ਪੁਰਖ ਦਾ ਭਾਣਾ ਮੰਨੋ, ਜੋ ਭਾਣਾ ਹੋਇਆ ਬੀਤਣਾ ਹੈ, ਉਹ ਬੀਤ ਜਾਣਾ ਹੈ, ਮੈਨੂੰ ਦੱਸ ਜਰਾ ਕੀ ਹੋਇਆ। ਜਿਵੇਂ ਨੂਰਾ ਮਾਹੀ ਦੱਸਦਾ ਹੈ, ਉਹਦੇ ਕਰਨ ਵਾਲੇ sadhu Singh Patanga ਦੀ ਕਲਮ ਨੇ ਜਿਵੇਂ ਇਹ ਲਾਈਨਾਂ ਲਿਖੀਆਂ, ਇਉਂ ਬਿਆਨ ਕੀਤੀਆਂ ਜਾ ਰਹੀਆਂ। ਛੋਟਾ ਮੂੰਹ ਹੈ ਤੇ ਗੱਲ ਵੱਡੀ, ਉਹਨੇ ਕਸਰ ਕੋਈ ਨਾ ਛੱਡੀ। ਛੋਟਾ ਮੂੰਹ ਹੈ ਤੇ ਗੱਲ ਵੱਡੀ, ਉਹਨੇ ਕਸਰ ਕੋਈ ਨਾ ਛੱਡੀ। ਜਾਂਦਾ ਖੋਰ ਪੁਰਾਣੇ ਕੱਢੀ, ਸੂਬਾ ਖਾਨ ਵਜੀਦ ਜੀ। ਮਾਤਾ ਸਣੇ ਕਰਾ ਤੇ ਉਹਨੇ ਛੋਟੇ ਲਾਲ ਸ਼ਹੀਦ ਜੀ। ਮਾਤਾ ਸਣੇ ਕਰਾ ਤੇ ਉਹਨੇ ਛੋਟੇ ਲਾਲ ਸ਼ਹੀਦ ਜੀ। ਛੋਟਾ ਮੂੰਹ ਹੈ ਤੇ ਗੱਲ ਵੱਡੀ, ਉਹਨੇ ਕਸਰ ਕੋਈ ਨਾ ਛੱਡੀ। ਛੋਟਾ ਮੂੰਹ ਹੈ ਤੇ ਗੱਲ ਵੱਡੀ, ਉਹਨੇ ਕਸਰ ਕੋਈ ਨਾ ਛੱਡੀ। ਜਾਂਦਾ ਖੋਰ ਪੁਰਾਣੇ ਕੱਢੀ, ਸੂਬਾ ਖਾਨ ਵਜੀਦ ਜੀ। ਮਾਤਾ ਸਣੇ ਕਰਾ ਤੇ ਉਹਨੇ ਛੋਟੇ ਲਾਲ ਸ਼ਹੀਦ ਜੀ। ਮਾਤਾ ਸਣੇ ਕਰਾ ਤੇ ਉਹਨੇ ਛੋਟੇ ਲਾਲ ਸ਼ਹੀਦ ਜੀ। ਪਿਆ ਜਦ ਸਰਸਾ ਉੱਤੇ ਵਿਛੋੜਾ, ਵਿਛੜਿਆ ਦੋ ਲਾਲਾਂ ਦਾ ਜੋੜਾ। ਪਿਆ ਜਦ ਸਰਸਾ ਉੱਤੇ ਵਿਛੋੜਾ, ਵਿਛੜਿਆ ਦੋ ਲਾਲਾਂ ਦਾ ਜੋੜਾ। ਮਾਰਿਆ ਸੀ ਗੰਗੂ ਨੇ ਲੋਹੜਾ, ਲੈ ਗਿਆ ਆਪਣੇ ਨਾਲ ਜੀ, ਲੈ ਗਿਆ ਆਪਣੇ ਨਾਲ ਜੀ। ਸੱਦ ਕੇ ਪੁਲਿਸ ਮੋਰਿੰਡੇ ਵਾਲੀ, ਕੈਦ ਕਰਾ ਤੇ ਲਾਲ ਜੀ। ਸੱਦ ਕੇ ਪੁਲਿਸ ਮੋਰਿੰਡੇ ਵਾਲੀ, ਕੈਦ ਕਰਾ ਤੇ ਲਾਲ ਜੀ। ਮੁੜ ਕੇ ਵਿੱਚ ਸਰਹੰਦ ਲਿਆ ਕੇ, ਠੰਡਿਆਂ ਬੁਰਜਾਂ ਵਿੱਚ ਬਿਠਾ ਕੇ। ਮੁੜ ਕੇ ਵਿੱਚ ਸਰਹੰਦ ਲਿਆ ਕੇ, ਠੰਡਿਆਂ ਬੁਰਜਾਂ ਵਿੱਚ ਬਿਠਾ ਕੇ। ਕਹਿੰਦੇ ਛੱਡਣੀ ਈਨ ਮਨਾ ਕੇ, ਹਠ ਨਾ ਛੱਡਿਆ ਲਾਲਾਂ ਨੇ, ਹਠ ਨਾ ਛੱਡਿਆ ਲਾਲਾਂ ਨੇ। ਕੀਤਾ ਅਸਰ ਕੋਈ ਨਾ ਉਹਨਾਂ ਤੇ ਸੂਬੇ ਦੀਆਂ ਚਾਲਾਂ ਨੇ। ਕੀਤਾ ਅਸਰ ਕੋਈ ਨਾ ਉਹਨਾਂ ਤੇ ਸੂਬੇ ਦੀਆਂ ਚਾਲਾਂ ਨੇ।
ਲਾਲਚ ਸੂਬੇ ਨੇ ਕਈ ਦਿੱਤੇ, ਬਾਜੀ ਮੁਗਲ ਜ਼ਰਾ ਨਾ ਜਿੱਤੇ। ਲਾਲਚ ਸੂਬੇ ਨੇ ਕਈ ਦਿੱਤੇ, ਬਾਜੀ ਮੁਗਲ ਜ਼ਰਾ ਨਾ ਜਿੱਤੇ। ਪੈ ਗਏ ਜਦੋਂ ਮੌਲਵੀ ਫਿੱਕੇ, ਆਇਤ ਸੁਣਾ ਤੀ ਪੜ੍ਹ ਕੇ ਜੀ, ਆਇਤ ਸੁਣਾ ਤੀ ਪੜ੍ਹ ਕੇ ਜੀ। ਕਹਿੰਦੇ ਨੀਹਾਂ ਦੇ ਵਿੱਚ ਚਿਣ ਦਿਓ ਦੋ ਬਾਲਾਂ ਨੂੰ ਫੜ ਕੇ ਜੀ। ਕਹਿੰਦੇ ਨੀਹਾਂ ਦੇ ਵਿੱਚ ਚਿਣ ਦਿਓ ਦੋ ਬਾਲਾਂ ਨੂੰ ਫੜ ਕੇ ਜੀ। ਫਤਵਾ ਜਦੋਂ ਸ਼ਰ੍ਹਾ ਦਾ ਲਾਇਆ, ਰੌਲਾ ਸ਼ੇਰ ਖਾਨ ਨੇ ਪਾਇਆ। ਫਤਵਾ ਜਦੋਂ ਸ਼ਰ੍ਹਾ ਦਾ ਲਾਇਆ, ਰੌਲਾ ਸ਼ੇਰ ਖਾਨ ਨੇ ਪਾਇਆ। ਕਹਿੰਦਾ ਇਹ ਕੀ ਕਹਿਰ ਕਮਾਇਆ, ਕੀ ਕਸੂਰ ਨਿਆਣਿਆਂ ਦਾ, ਕੀ ਕਸੂਰ ਨਿਆਣਿਆਂ ਦਾ। ਬੱਚੇ ਰੂਪ ਖੁਦਾ ਦਾ ਹੁੰਦੇ, ਇਹ ਹੈ ਕਹਿਣ ਸਿਆਣਿਆਂ ਦਾ। ਬੱਚੇ ਰੂਪ ਖੁਦਾ ਦਾ ਹੁੰਦੇ, ਇਹ ਹੈ ਕਹਿਣ ਸਿਆਣਿਆਂ ਦਾ। ਉੱਤੋਂ ਸੁੱਚਾ ਗੱਲ ਨੂੰ ਚੱਕੇ, ਕਹਿ ਤੇ ਜਮਾਂ ਫੈਸਲੇ ਪੱਕੇ। ਉੱਤੋਂ ਸੁੱਚਾ ਗੱਲ ਨੂੰ ਚੱਕੇ, ਕਰ ਤੇ ਜਮਾਂ ਫੈਸਲੇ ਪੱਕੇ। ਇਹ ਤਾਂ ਹੈਗੇ ਸੱਪ ਦੇ ਬੱਚੇ, ਛੱਡਣਾ ਨਾ ਸਰਕਾਰ ਨੇ, ਛੱਡਣਾ ਨਾ ਸਰਕਾਰ ਨੇ। ਵੱਡੇ ਹੋ ਕੇ ਦੱਸੋ ਇਹਨਾਂ ਕਿਹੜੇ ਭਲੇ ਗੁਜ਼ਾਰਨੇ। ਵੱਡੇ ਹੋ ਕੇ ਦੱਸੋ ਇਹਨਾਂ ਕਿਹੜੇ ਭਲੇ ਗੁਜ਼ਾਰਨੇ। ਮੁੱਕੀਆਂ ਆਣ ਜਦੋਂ ਮਨਿਆਦਾਂ, ਮੁੜ ਕੇ ਚੜ੍ਹਨਾ ਨਹੀਂ ਮਹਿਤਾਬਾਂ। ਮੁੱਕੀਆਂ ਆਣ ਜਦੋਂ ਮਨਿਆਦਾਂ, ਮੁੜ ਕੇ ਚੜ੍ਹਨਾ ਨਹੀਂ ਮਹਿਤਾਬਾਂ। ਫੜ ਕੇ ਕਰਤੇ ਕਤਲ ਜਲਾਦਾਂ, ਚੋਭਾਂ ਲਾ ਤਲਵਾਰ ਦੀਆਂ, ਚੋਭਾਂ ਲਾ ਤਲਵਾਰ ਦੀਆਂ। ਹੁਣ ਤਾਂ ਜੜ੍ਹਾਂ ਜਾਣੀਆਂ ਪੱਟੀਆਂ ਇਹ ਜ਼ਾਲਮ ਸਰਕਾਰ ਦੀਆਂ। ਹੁਣ ਤਾਂ ਜੜ੍ਹਾਂ ਜਾਣੀਆਂ ਪੱਟੀਆਂ ਇਹ ਜ਼ਾਲਮ ਸਰਕਾਰ ਦੀਆਂ। ਮੁੜ ਕੇ ਫੇਰ ਕਦੇ ਨਹੀਂ ਪਾਉਣੀ ਆ ਕੇ ਉਹਦੇ ਕਰਨ ਵਿੱਚ ਛਾਉਣੀ। ਮੁੜ ਕੇ ਫੇਰ ਕਦੇ ਨਹੀਂ ਪਾਉਣੀ ਆ ਕੇ ਉਹਦੇ ਕਰਨ ਵਿੱਚ ਛਾਉਣੀ। ਪੜ੍ਹ ਕੇ ਛੰਦ ਸੁਣਾਉਂਦਾ ਕੌਣੀ, ਸ਼ਾਇਰੀ ਲਿਖੀ ਪਤੰਗੇ ਦੀ, ਸ਼ਾਇਰੀ ਲਿਖੀ ਪਤੰਗੇ ਦੀ। ਸਭ ਨੂੰ ਦੱਸਦੇ ਆ ਕਰਤੂਤ ਰਸੋਈਏ ਗੰਦੇ ਗੰਗੇ ਦੀ। ਸਭ ਨੂੰ ਦੱਸਦੇ ਆ ਕਰਤੂਤ ਰਸੋਈਏ ਗੰਦੇ ਗੰਗੇ ਦੀ। ਸਭ ਨੂੰ ਦੱਸਦੇ ਆ ਕਰਤੂਤ ਰਸੋਈਏ ਗੰਦੇ ਗੰਗੇ ਦੀ।